ਅਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਤੇ ਇਸ ਸੀਟ ਤੇ, ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਇਹ ਉਤਾਰਨਗੇ, ਜਿੱਦਾਂ ਬੀਬੀ ਖਾਲੜਾ ਵਾਲੀ ਗਲਤੀ ਨਹੀਂ ਕਰਨਗੇ। ਲੋਕਾਂ ਦੀ ਆਵਾਜ਼ ਸੀ, ਲੋਕ ਇਹਨਾਂ ਨੂੰ ਬਹੁਤ ਲਾਹਨਤਾਂ ਪਾ ਰਹੇ ਸੀ ਤੇ ਉਹ ਲਾਹਨਤਾਂ ਦੇ ਕਰਕੇ ਇਹ ਸਵੇਰੇ ਰਾਤ ਵੀ ਸਾਨੂੰ ਫੋਨ ਆਉਂਦੇ ਰਹੇ ਵੀ ਤੁਸੀਂ ਮੈਨੂੰ ਮਿਲੋ ਮਿਲੋ। ਅਸੀਂ ਕਿਹਾ ਮਿਲਣ ਦੀ ਲੋੜ ਆ ਤੇ ਇੱਥੇ ਮਿਲ ਸਕਦੇ ਤੁਸੀਂ। ਅਸੀਂ ਵੀ ਹੁਣ ਮੈਦਾਨ 'ਚ ਆ ਤੇ ਉਹ ਵੀ ਆ। ਇਹ ਸਾਡੀ ਕੋਈ ਸਹਿਮਤੀ ਨਹੀਂ ਗੀ ਵੀ ਅਸੀਂ ਕਿਸੇ ਨੂੰ ਸਮਰਥਨ ਦੇ ਰਹੇ ਹਾਂ। ਅਸੀਂ ਆਪ ਲੜ ਰਹੇ ਹਾਂ, ਅਸੀਂ ਸਮਰਥਨ ਦੇ ਸਮਰਥਨ ਮੰਗ ਰਹੇ ਹਾਂ ਕਿ ਵੀ ਸਾਰੀਆਂ ਜੋ ਕਿਸਾਨ ਜਥੇਬੰਦੀਆਂ, ਕੋਈ ਧਾਰਮਿਕ ਜਥੇਬੰਦੀਆਂ, ਕਿ ਸਾਡਾ ਸਮਰਥਨ ਕਰੋ। ਹੈਂ ਇੱਕ ਇਹ ਭਾਈ ਸਾਹਿਬ ਵੀ ਇੱਕ ਪੰਥਕ ਚਿਹਰਾ ਵਾ, ਪੰਥ ਦੀ ਗੱਲ ਕੀਤੀ ਉਹਨਾਂ ਡਟ ਕੇ, ਔਰ ਲੋਕਾਂ ਨੂੰ ਵੀ ਪਤਾ ਕਿ ਅਗਰ ਪਾਰਲੀਮੈਂਟ ਜਾਂਦੇ ਤਾਂ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਗੱਲ ਕਰ ਸਕਦੇ। ਤੇ ਇਸ ਕਰਕੇ ਸਾਡੀ ਕੋਈ ਕਿਸੇ ਵੀ ਪਾਰਟੀ ਨਾਲ ਇੱਦਾਂ ਦੀ ਸਹਿਮਤੀ ਨਹੀਂ ਕਿ ਅਸੀਂ ਉਹਦਾ ਸਮਰਥਨ ਕਰਾਂਗੇ, ਕਿਉਂਕਿ ਅਸੀਂ ਖੁਦ ਲੜ ਰਹੇ ਹਾਂ, ਕਿਤੇ ਦੂਜੇ ਦਾ ਸਮਰਥਨ ਕਿੱਦਾਂ ਕਰਾਂਗੇ।
ਹਲਕਾ ਖਡੂਰ ਸਾਹਿਬ ਤੋਂ ਟਿਕਟ ਮਿਲਣ ਤੋਂ ਬਾਅਦ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਅੱਜ ਧਰਨੇ ਤੇ ਬੈਠੇ ਅੰਮ੍ਰਿਤਪਾਲ ਦੇ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਅਸੀਂ ਕਿਸੇ ਨੂੰ ਸਮਰਥਨ ਨਹੀਂ ਦੇਵਾਂਗੇ, ਅਸੀਂ ਖੁਦ ਚੋਣ ਮੈਦਾਨ ਦੇ ਵਿੱਚ ਆ। ਅਕਾਲੀ ਦਲ ਨੂੰ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦੇਣੀ ਨਹੀਂ ਚਾਹੀਦੀ ਸੀ। ਇਸੇ ਦੇ ਨਾਲ ਤਰਸੇਮ ਸਿੰਘ ਨੇ ਇਹ ਵੀ ਦੱਸਿਆ ਕਿ ਮੁਲਾਕਾਤ ਸਮੇਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਉਹਨਾਂ ਨੂੰ ਕਿਹੜੀ ਅਪੀਲ ਕੀਤੀ ਗਈ ਸੀ, ਕਿਹੜਾ ਕੰਮ ਕਰਨ ਦੇ ਲਈ ਕਿਹਾ ਗਿਆ ਸੀ।
ਇਹ ਕੱਲ੍ਹ ਸਾਨੂੰ ਪਤਾ ਲੱਗਾ, ਸਾਨੂੰ ਉਮੀਦ ਸੀ ਕਿ ਸ਼ਾਇਦ ਅਕਾਲੀ ਦਲ ਪੁਰਾਣੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਤੇ ਇਸ ਸੀਟ ਤੇ, ਇੱਕ ਪੰਥਕ ਸੀਟ ਤੇ ਇੱਕ ਭਾਈ ਸਾਹਿਬ ਦੇ ਖਿਲਾਫ ਨਹੀਂ ਇਹ ਉਤਾਰਨਗੇ, ਜਿੱਦਾਂ ਬੀਬੀ ਖਾਲੜਾ ਵਾਲੀ ਗਲਤੀ ਨਹੀਂ ਕਰਨਗੇ। ਪਰ ਇਹਨਾਂ ਨੇ ਦੁਬਾਰਾ ਅਕਾਲੀ ਦਲ ਨੂੰ ਖਤਮ ਕਰਨ ਤੇ ਤੁਲੇ ਹੋਏ ਆ। ਇਹਨਾਂ ਨੇ ਫਿਰ ਉਹੀ ਜੋ ਬੀਬੀ ਖਾਲੜਾ ਦੇ ਟਾਈਮ ਤੇ ਗਲਤੀ ਕੀਤੀ, ਉਹੀ ਹੁਣ ਕਰ ਰਹੇ ਆ। ਤੇ ਇਸ ਕਰਕੇ ਲੋਕਾਂ ਦੀ ਆਵਾਜ਼ ਸੀ, ਲੋਕ ਇਹਨਾਂ ਨੂੰ ਬਹੁਤ ਲਾਹਨਤਾਂ ਪਾ ਰਹੇ ਸੀ ਤੇ ਉਹ ਲਾਹਨਤਾਂ ਦੇ ਕਰਕੇ ਇਹ ਸਵੇਰੇ ਰਾਤ ਵੀ ਸਾਨੂੰ ਫੋਨ ਆਉਂਦੇ ਰਹੇ ਵੀ ਤੁਸੀਂ ਮੈਨੂੰ ਮਿਲੋ ਮਿਲੋ। ਅਸੀਂ ਕਿਹਾ ਮਿਲਣ ਦੀ ਲੋੜ ਆ ਤੇ ਇੱਥੇ ਮਿਲ ਸਕਦੇ ਤੁਸੀਂ। ਉਹ ਸਵੇਰੇ ਆਏ ਤੇ ਸਵੇਰੇ ਆ ਕੇ ਕਹਿੰਦੇ ਸੀ ਕਿ ਮੈਨੂੰ ਲੋਕ ਬਹੁਤ ਬੁਰਾ ਭਲਾ ਕਹਿ ਰਹੇ, ਤੁਸੀਂ ਕਹੋ। ਅਸੀਂ ਕਿਹਾ ਅਸੀਂ ਤਾਂ ਕੁਛ ਨਹੀਂ ਕਹਿ ਰਹੇ, ਲੋਕਾਂ ਦਾ ਫੈਸਲਾ, ਲੋਕੀ ਜੋ ਜਿੱਦਾਂ ਦਾ ਕੋਈ ਕਰਮ ਕਰੂਗਾ ਉਹੋ ਜਿਹਾ ਹੀ ਉਹ ਲੋਕਾਂ ਦਾ ਪ੍ਰਤੀਕਰਮ ਹੋਊਗਾ। ਇਸ ਕਰਕੇ ਇਹ ਅਸੀਂ ਵੀ ਹੁਣ ਮੈਦਾਨ 'ਚ ਹਾਂ ਤੇ ਉਹ ਵੀ ਆ। ਇਹ ਸਾਡੀ ਕੋਈ ਸਹਿਮਤੀ ਨਹੀਂ ਗੀ ਵੀ ਅਸੀਂ ਕਿਸੇ ਨੂੰ ਸਮਰਥਨ ਦੇ ਰਹੇ ਹਾਂ। ਅਸੀਂ ਆਪ ਲੜ ਰਹੇ ਹਾਂ, ਅਸੀਂ ਸਮਰਥਨ ਦੇ ਸਮਰਥਨ ਮੰਗ ਰਹੇ ਹਾਂ ਕਿ ਵੀ ਸਾਰੀਆਂ ਜੋ ਕਿਸਾਨ ਜਥੇਬੰਦੀਆਂ, ਕੋਈ ਧਾਰਮਿਕ ਜਥੇਬੰਦੀਆਂ, ਕਿ ਸਾਡਾ ਸਮਰਥਨ ਕਰੋ। ਹੈਂ ਇੱਕ ਇਹ ਭਾਈ ਸਾਹਿਬ ਵੀ ਇੱਕ ਪੰਥਕ ਚਿਹਰਾ ਵਾ, ਪੰਥ ਦੀ ਗੱਲ ਕੀਤੀ ਉਹਨਾਂ ਡਟ ਕੇ, ਔਰ ਲੋਕਾਂ ਨੂੰ ਵੀ ਪਤਾ ਕਿ ਅਗਰ ਪਾਰਲੀਮੈਂਟ ਜਾਂਦੇ ਤਾਂ ਸਾਰੇ ਮੁੱਦਿਆਂ ਤੇ ਬੇਬਾਕੀ ਨਾਲ ਗੱਲ ਕਰ ਸਕਦੇ। ਤੇ ਇਸ ਕਰਕੇ ਸਾਡੀ ਕੋਈ ਕਿਸੇ ਵੀ ਪਾਰਟੀ ਨਾਲ ਇੱਦਾਂ ਦੀ ਸਹਿਮਤੀ ਨਹੀਂ ਕਿ ਅਸੀਂ ਉਹਦਾ ਸਮਰਥਨ ਕਰਾਂਗੇ, ਕਿਉਂਕਿ ਅਸੀਂ ਖੁਦ ਲੜ ਰਹੇ ਹਾਂ, ਕਿਤੇ ਦੂਜੇ ਦਾ ਸਮਰਥਨ ਕਿੱਦਾਂ ਕਰਾਂਗੇ।
ਪਰ ਵਿਰਸਾ ਸਿੰਘ ਜੀ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੀ ਧਰਮ ਪਤਨੀ ਜਾਂ ਤੁਹਾਡੇ ਨਾਲ ਵੀ ਮੁਲਾਕਾਤ ਮੇਰੀ ਪਹਿਲਾਂ ਵੀ ਹੋਈ ਸੀ, ਉਹ ਕਹਿੰਦੇ ਕਿ ਜਦੋਂ ਪੰਥ ਦਾ ਮਸਲਾ ਹੋਵੇਗਾ ਤੁਸੀਂ ਖੜੋ ਤੇ ਅਸੀਂ ਸਮਰਥਨ ਕਰਾਂਗੇ ਤੁਹਾਡਾ।
ਨਹੀਂ, ਅਸੀਂ ਉਹਨਾਂ ਤੋਂ ਪਹਿਲਾਂ ਕੋਈ ਪਹਿਲਾਂ ਵੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ, ਤੇ ਇਹ ਇਹ ਬਾਕੀ ਅਸੀਂ ਅਸੀਂ ਤੇ ਚਾਰ ਦਿਨ ਤੋਂ ਖੜ੍ਹੇ ਹਾਂ, ਉਹ ਬਾਅਦ 'ਚ ਉਹ ਖੜ੍ਹੇ ਆ।
ਉਹ ਕਹਿੰਦੇ ਅਕਾਲੀ ਦਲ ਦੀ ਪਹਿਲਾਂ ਸੀਟ ਐਲਾ- ਐਲਾਨ ਹੋਈ
ਭਾਈ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਹੁਣ ਜਿਹੜੀ ਪੰਥਕ ਵੋਟ ਹੈ ਵੰਡੀ ਜਾਊਗੀ, ਨੁਕਸਾਨ ਹੋ ਸਕਦਾ ਹੈ?
ਨਹੀਂ, ਇਹ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਪੰਥ ਦਾ ਨੁਕਸਾਨ ਕਰਨਾ, ਇਹ ਤੇ ਵੋਟ ਤੇ ਵੰਡੀ ਜਾਊਗੀ, ਪਰ ਇਹ ਤੇ ਇਹ ਤੇ ਅਕਾਲੀ ਦਲ ਨੂੰ ਇਹ ਫੈਸਲਾ ਲੈਣਾ ਚਾਹੀਦਾ ਸੀ ਕਿ ਇੱਕ ਜਾਂ ਸਿੱਖ ਹਿੱਤਾਂ 'ਚ ਜਾਂ ਪੰਜਾਬ ਦੇ ਹਿੱਤਾਂ 'ਚ ਇਹ ਚੀਜ਼ ਉਹਨਾਂ ਨੂੰ ਸੋਚ ਕੇ ਫੈਸਲਾ ਲੈਣਾ ਚਾਹੀਦਾ ਹੈ ਕਿ ਉਹ ਇਹ ਸੀਟ, ਬਾਕੀ ਬਾਰਾਂ ਸੀਟਾਂ ਤੇ ਲੜ ਰਹੇ ਸੀ, ਇੱਕ ਸੀਟ ਛੱਡ ਵੀ ਦਿੰਦੇ ਤੇ ਕੁਝ ਫਰਕ ਨਹੀਂ ਸੀ ਪੈਂਦਾ, ਇੱਕ ਇਹਨਾਂ ਦੀ ਵੀ ਸ਼ਾਖ ਬਚ ਜਾਂਦੀ। ਇਹ ਇਹ ਗਲਤੀ ਦਰ ਗਲਤੀ ਕਰਕੇ ਇਹ ਅਕਾਲੀ ਦਲ ਨੂੰ ਖਤਮ ਕਰਨਾ ਚਾਹ ਰਹੇ।
ਪਰ ਵਿਰਸਾ ਸਿੰਘ ਦੀ ਤੁਹਾਡੇ ਨਾਲ ਮੁਲਾਕਾਤ ਹੋਈ ਹੈ, ਕੀ ਚਰਚਾਵਾਂ ਹੋਈਆਂ ਜਿਹੜੀ ਸਵੇਰ ਦੀ ਮੁਲਾਕਾਤ ਹੋਈ ਹੈ?
ਚਰਚਾਵਾਂ ਕੁਛ ਨਹੀਂ ਹੋਈਆਂ ਜੀ, ਉਹ ਆਪਣਾ ਸਪਸ਼ਟੀਕਰਨ ਜੀ ਮੇਰੀ ਉਹਦੇ ਨਾਲ ਗੱਲ ਅਸੀਂ ਕਿਹਾ ਸਾਡੇ ਨਾਲ ਤਾਂ ਤੁਸੀਂ ਮਿਲੇ ਨਹੀਂ, ਨਾ ਅਸੀਂ ਤੁਹਾਨੂੰ ਕੋਈ ਸਹਿਮਤੀ ਦਿੱਤੀ ਆ, ਹੈਂ, ਤੇ ਜੇ ਸਾਡੇ ਤੋਂ ਕੋਈ ਤੁਸੀਂ ਮਿਲੇ ਹੋ ਦੱਸੋ।
ਹੁਣ ਆਪਣਾ ਫੈਸਲਾ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ।
ਚੋਣ ਡਟ ਕੇ ਚੋਣ ਲੜਨਗੇ ਜੀ, ਲੋਕਾਂ ਦਾ ਬਹੁਤ ਸਮਰਥਨ ਹੈ ਸਾਨੂੰ, ਸਾਨੂੰ ਇੱਕ ਗੁਰੂ ਤੇ ਪੂਰਾ ਭਰੋਸਾ ਵਾ। ਅਸੀਂ ਕੱਲ੍ਹ ਤੋਂ ਕੈਂਪੇਨ ਵੀ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਕਰਕੇ ਅਸੀਂ ਮਾਨ ਸਾਹਿਬ ਦਾ ਹੋਰ ਜਿੰਨੀਆਂ ਜਥੇਬੰਦੀਆਂ ਸਾਨੂੰ ਸਮਰਥਨ ਕਰ ਰਹੀਆਂ।
ਸੰਗਤ ਨੂੰ ਕੋਈ ਅਪੀਲ, ਸੰਗਤ ਨੂੰ ਕੋਈ ਮੈਸੇਜ?
ਸੰਗਤ ਨੂੰ ਖਡੂਰ ਸਾਹਿਬ ਦੀ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ?
ਸੰਤ ਦੀ, ਖਡੂਰ ਸਾਹਿਬ ਦੀ ਸੰਗਤ ਨੂੰ ਕਿ ਪੂਰੀ ਪੰਜਾਬ ਦੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਇਹ ਇਹ ਪੰਜਾਬ ਦੇ ਲੋਕਾਂ ਦੀ ਅਣਖ ਦਾ, ਆਬਰੂ ਦਾ ਇਹ ਸਵਾਲ ਆ, ਇਹਦੇ ਵਾਸਤੇ ਤੁਸੀਂ ਤਕੜੇ ਹੋ ਕੇ ਸਾਰੇ ਜਾਣੇ ਆ ਸਮਰਥਨ ਦਿਓ ਤੇ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦੀ ਹਾਂ।
ਵਿਰਸਾ ਸਿੰਘ ਨੂੰ ਤੁਸੀਂ ਕੋਈ ਸਲਾਹ ਦੇਣਾ ਚਾਹੋਗੇ ਜੀ?
ਵਿਰਸਾ ਸਿੰਘ ਨੂੰ ਤੇ ਅਸੀਂ ਸਲਾਹ ਦੇਣੀ ਚਾਹੁੰਦੇ ਹਾਂ ਕਿ ਪੰਥਕ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੂੰ ਇਹ ਫੈਸਲੇ ਤੇ ਆਪਣੇ ਤੇ ਫਿਰ ਦੁਬਾਰਾ ਗੌਰ ਕਰਨੀ ਚਾਹੀਦੀ।